ਕਿਹਦਾ ਫੋਨ ਆ ਗਿਆ? ਅੱਛਾ, ਅਮਨ ਭਾਬੀ। ਹੈਲੋ
ਹੈਲੋ।
ਹੋਰ ਸੁਣਾਓ, ਤੁਸੀਂ ਅੱਜ ਮੈਨੂੰ ਕਿੱਦਾਂ ਯਾਦ ਕਰ ਲਿਆ?
ਹਾਂ, ਮੈਂ ਨਾ ਸੋਚਿਆ, ਮੈਂ ਕਿਹਾ ਚੱਲ ਮੈਂ ਨਾ ਅਨਿਕਾ ਨੂੰ ਫੋਨ ਕਰਕੇ ਪੁੱਛਦੀ ਆ, ਯੂਵੀ ਦਾ ਤੇ ਰੂਹੀ ਦਾ ਰਿਜ਼ਲਟ ਆ ਗਿਆ।
ਨਹੀਂ, ਹਜੇ ਯੂਵੀ ਦਾ ਰਿਜ਼ਲਟ ਨਹੀਂ ਆਇਆ। ਯੂਵੀ ਦਾ ਸੈਟਰਡੇ ਆਣਾ ਰਿਜ਼ਲਟ।
ਹਾਂ, ਅਰਸ਼ੂ ਦਾ ਤੇ ਮਾਨਵ ਦੋਨਾਂ ਦਾ ਆ ਗਿਆ। ਅਰਸ਼ੂ ਦਾ ਬਸ ਆਪਣਾ 26 ਤਰੀਕ ਨੂੰ ਆ ਗਿਆ ਸੀਗਾ ਤੇ ਮਾਨਵ ਦਾ 28 ਤਰੀਕ ਨੂੰ ਆਇਆ।
ਕੋਈ ਨਾ, ਦੱਸੂਗੀ ਜਦੋਂ ਰਿਜ਼ਲਟ ਆਇਆ ਤੁਹਾਨੂੰ।
ਹਾਂ ਅਨਿਕਾ, ਮੇਰੇ ਤੇ ਨਾ ਦੋਨੋਂ ਮੁੰਡੇ ਫਸਟ ਆਏ।
ਅੱਛਾ, ਫੇਰ ਤਾਂ ਵਧਾਈਆਂ ਤੁਹਾਨੂੰ ਬਹੁਤ ਬਹੁਤ।
ਹਾਂ, ਤੇ ਹੁਣ ਮੇਰੀ ਗੱਲ ਸੁਣ, ਤੂੰ ਨਾ ਜਦੋਂ ਉਹਦਾ ਰੂਹੀ ਦਾ ਤੇ ਯੂਵੀ ਦਾ ਰਿਜ਼ਲਟ ਆ ਜਾਏਗਾ ਨਾ, ਤੇ ਮੈਨੂੰ ਜ਼ਰੂਰ ਫੋਨ ਕਰਕੇ ਦੱਸੀ।
ਠੀਕ, ਓਕੇ।
ਹਾਂ, ਚੱਲ ਠੀਕ ਹੈ, ਓਕੇ।
ਹਾਂਜੀ, ਓਕੇ, ਬਾਏ। ਦੇਖ ਤਾਂ ਸਹੀ ਕਿਵੇਂ ਉਛਲਦੀ ਪਈ ਸੀ ਕਿ ਮੇਰੇ ਦੋਨੇ ਮੁੰਡੇ ਫਸਟ ਆਏ ਆ। ਮੈਨੂੰ ਪਤਾ ਹੈ, ਸੁਣਾਉਂਦੀ ਤਾਂ ਮੈਨੂੰ ਹੀ ਸੀ ਕਿ ਤੇਰੇ ਬੱਚਿਆਂ ਦਾ ਕੀ ਬਣਿਆ। ਕੋਈ ਨਾ, ਦੱਸਦੀ ਹਾਂ ਆਪਣੇ ਬੱਚਿਆਂ ਨੂੰ ਕਿ ਇਸ ਵਾਰੀ ਪੋਜੀਸ਼ਨ ਨਾ ਲੈ ਕੇ ਆਈ ਨਾ ਤੇ ਮੇਰੀ ਬਹੁਤ ਬੇਇੱਜ਼ਤੀ ਹੋਣੀ ਆ।
ਅਨਿਕਾ ਨੂੰ ਤੇ ਲਾਤੀ ਮੈਂ ਪੂਰੀ ਤਰ੍ਹਾਂ ਅੱਗ। ਹੁਣ ਮਜ਼ਾ ਆਏਗਾ। ਆ ਲੈਂਦੇ ਤੇ ਬੱਚਿਆਂ ਦਾ ਰਿਜ਼ਲਟ, ਹੁਣ ਪਤਾ ਲੱਗੇਗਾ।
ਮੈਨੂੰ ਜਿਹੜੀ ਗੱਲ ਦਾ ਡਰ ਸੀ ਨਾ, ਉਹੀ ਹੋਇਆ। ਮੇਰੀ ਫਰੈਂਡ ਦੇ ਦੋਨੇ ਬੱਚੇ ਫਸਟ ਆਏ ਆ। ਤੁਸੀਂ ਆਪਣਾ ਹਿਸਾਬ ਲਾ ਲਿਓ, ਜੇ ਤੁਹਾਡੀ ਪੋਜੀਸ਼ਨ ਨਾ ਆਈ ਫਿਰ ਦੇਖਿਓ। ਹਰ ਵੇਲੇ ਫੋਨ 'ਚ ਲੱਗੇ ਰਹਿੰਦੇ ਆ। ਪੇਪਰਾਂ 'ਚ ਵੀ ਇਹੀ ਹਾਲ ਸੀ ਤੇ ਹੁਣ ਵੀ।
मम्मा, अब तो एग्जाम्स भी हो गए, अब तो फोन चला सकते हैं ना? मम्मा, हमने सारा पेपर किया था।
ਮੇਰੀ ਫਰੈਂਡ ਦੇ ਬੱਚਿਆਂ ਦੇ ਨਾ 98% ਨੰਬਰ ਆਏ ਆ। ਅਗਰ ਤੁਹਾਡੇ 1% ਵੀ ਘੱਟ ਹੋਏ ਨਾ ਤੇ ਆਪਣਾ ਹਾਲ ਦੇਖ ਲਿਓ ਕੀ ਹੁੰਦਾ। ਮੇਰੀ ਸਾਰੇ ਪਾਸੇ ਬੇਇੱਜ਼ਤੀ ਹੋ ਜਾਣੀ ਆ।
मम्मा, आप ऐसे क्यों बोलते हो? हर बच्चे का अपना अपना दिमाग होता है। मम्मा, मैंने पूरी मेहनत की है, मेरे 99 परसेंट तो आ ही जाएंगे।
ਕੋਈ ਗੱਲ ਨਹੀਂ, ਉਹ ਦਿਨ ਵੀ ਦੂਰ ਨਹੀਂ, ਸੈਟਰਡੇ ਨੂੰ ਆਣਾ ਤੇਰਾ ਰਿਜ਼ਲਟ, ਦੇਖ ਲੈਣੀ ਆ। ਪਰ ਇੱਕ ਧਿਆਨ ਰੱਖੀ, 98% ਤੋਂ ਘੱਟ ਤੇਰੇ ਆਣੇ ਨਹੀਂ ਚਾਹੀਦੇ।
मम्मा, मैं सारे टाइम बोलती रहती है।
ਰੂਹੀ ਕੀ ਹੋਇਆ ਪੁੱਤ ਕਿਉਂ ਰੋਂਦੇ ਪਏ ਹੋ
पापा मम्मा हमें सारा दिन डांटते रहती है।
ਕੋਈ ਨਹੀਂ ਪੁੱਤ, ਰੋਣਾ ਨਹੀਂ ਤੁਸੀਂ, ਮੈਂ ਤੁਹਾਡੀ ਮੰਮਾ ਕੋਲ ਜਾ ਕੇ ਆਨਾ। ਅਨਿਕਾ, ਕੀ ਗੱਲ, ਤੂੰ ਬੱਚਿਆਂ ਨੂੰ ਬੋਲੀ ਜਾਂਦੀ ਐ? ਕੁਛ ਕਿਹਾ ਬੱਚਿਆਂ ਨੇ ਤੈਨੂੰ?
ਅੱਛਾ, ਹੋਏ ਬੱਚਿਆਂ ਕੋਲੋਂ ਤੁਸੀਂ?
ਹਾਂ ਹਾਂ, ਬੱਚਿਆਂ ਕੋ ਹੋ ਕੇ ਆਇਆ, ਬੱਚੇ ਰੋਂਦੇ ਪਏ ਐ, ਕੀ ਗੱਲ ਹੋ ਗਈ?
ਹੋਣਾ ਕੀ ਆ, ਬੱਚੇ ਫੋਨ ਦੁਆਲੇ ਲੱਗੇ ਹੋਏ ਸੀ। ਮੈਂ ਕਿਹਾ ਤੁਹਾਡਾ ਪਹਿਲਾਂ ਵੀ ਇਹੀ ਹਾਲ ਸੀ ਤੇ ਹੁਣ ਵੀ ਇਹੀ ਹਾਲ ਆ।
ਉਹ ਅਨਿਕਾ, ਫੇਰ ਕੀ ਹੋ ਗਿਆ ਜੇ ਫੋਨ ਦੇਖਦੇ ਪਏ ਸੀਗੇ? ਹੁਣ ਤਾਂ ਛੁੱਟੀਆਂ ਚੱਲਦੀਆਂ ਪਈਆਂ।
ਮੇਰੀ ਫਰੈਂਡ ਆ ਨਾ ਅਮਨ, ਉਹਦੇ ਦੋਨੇ ਬੱਚੇ ਫਸਟ ਆਏ ਆ ਤੇ ਮੈਨੂੰ ਨਹੀਂ ਹੁੰਦਾ ਕਿ ਮੇਰੇ ਬੱਚੇ ਵੀ ਫਸਟ ਆਣ। ਉਹਦਾ ਮੈਨੂੰ ਫੋਨ ਆਇਆ ਸੀ, ਮੈਨੂੰ ਗੁੱਸਾ ਸੀ ਮੇਰਾ ਬੱਚਿਆਂ ਤੋਂ ਉਤਰ ਗਿਆ।
ਉਹ ਤੂੰ ਕਾਹਦੇ ਖਿਜੀ ਜਾਂਦੀ ਐ? ਜੇ ਉਹਦੇ ਬੱਚਿਆਂ ਦਾ ਪਹਿਲਾ ਰਿਜ਼ਲਟ ਆ ਗਿਆ ਨਾ, ਤੇ ਆਪਣੇ ਬੱਚਿਆਂ ਦਾ ਰਿਜ਼ਲਟ ਹੋਈ ਆਣਾ, ਕੀ ਪਤਾ ਵੀ ਫਸਟ ਡਿਵੀਜ਼ਨ ਲੈ ਕੇ ਆਣ। ਇਹਨਾਂ ਨੇ ਮਿਹਨਤ ਕਿਹੜਾ ਨਹੀਂ ਕੀਤੀ? ਇਹਨਾਂ ਨੇ ਮਿਹਨਤ ਕੀਤੀ ਹੀ ਆ। ਨਾਲੇ ਏਦਾਂ ਬੱਚਿਆਂ ਤੇ ਪ੍ਰੈਸ਼ਰ ਨਹੀਂ ਪਾਈਦਾ ਹੁੰਦਾ, ਤਾਂ ਹੀ ਬੱਚੇ ਵੱਧਦੇ ਫੁੱਲਦੇ ਨਹੀਂ ਹੈਗੇ ਅੱਜ ਕੱਲ੍ਹ ਦੇ। ਉਹ ਅਨਿਕਾ, ਜੇ ਤੂੰ ਚਾਹਨੀ ਹੈ ਨਾ ਤੇਰੇ ਬੱਚੇ ਵਧੀਆ ਪੜ੍ਹਨ ਲਿਖਣ, ਤਾਂ ਉਹਨਾਂ ਨੂੰ ਕੋਈ ਐਗਜ਼ਾਮਪਲ ਦੇ, ਤਾਂ ਹੀ ਉਹ ਮੋਟੀਵੇਟ ਹੋਣਗੇ। ਉਹ ਤਾਂ ਹੀ ਨਾ ਅੱਜ ਕੱਲ੍ਹ ਦੇ ਬੱਚੇ ਡਿਪਰੈਸ਼ਨ ਦਾ ਸ਼ਿਕਾਰ ਹੋ ਰਹੇ ਨੇ, ਤੇਰੇ ਵਰਗੇ ਪੇਰੈਂਟਸ ਬੱਚਿਆਂ ਤੇ ਇੰਨੀ ਸਟ੍ਰੈਸ ਪਾਉਂਦੇ ਨੇ।
ਸਤਿ ਸ਼੍ਰੀ ਅਕਾਲ ਜੀ, ਨਮਸਤੇ। ਤੁਹਾਨੂੰ ਇਹ ਸਾਰਿਆਂ ਨੂੰ ਸਾਡੀ ਵੀਡੀਓ ਕਿੱਦਾਂ ਲੱਗੀ? ਵੀਡੀਓ ਵਧੀਆ ਲੱਗੀ ਹੋਵੇ ਤਾਂ ਇਹਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਇਹ ਸਾਡੇ ਵੱਲੋਂ ਇੱਕ ਛੋਟਾ ਜਿਹਾ ਮੈਸੇਜ ਸੀ ਕਿ ਅੱਜ ਕੱਲ੍ਹ ਦੇ ਪੇਰੈਂਟਸ ਬੱਚਿਆਂ ਤੇ ਇੰਨਾ ਸਟ੍ਰੈਸ ਪਾ ਰਹੇ ਆ ਕਿ ਤੂੰ ਪੋਜੀਸ਼ਨ ਲੈ ਕੇ ਹੀ ਆਣੀ ਆ, ਕਿਉਂਕਿ ਸਾਡੇ 'ਚ ਰੈਪੂਟੇਸ਼ਨ ਦਾ ਸਵਾਲ ਆ। ਬਟ ਇਦਾਂ ਨਹੀਂ ਕਰਨਾ ਚਾਹੀਦਾ, ਇਦਾਂ ਬੱਚੇ ਡਿਪਰੈਸ਼ਨ ਦਾ ਸ਼ਿਕਾਰ ਹੁੰਦੇ ਆ। ਮੰਨਿਆ ਕਿ ਪੜ੍ਹਾਈ ਬਹੁਤ ਜ਼ਰੂਰੀ ਆ, ਪਰ ਇੰਨੀ ਵੀ ਜ਼ਰੂਰੀ ਨਹੀਂ ਹੈਗੀ ਕਿ ਸਾਡੇ ਬੱਚੇ ਡਿਪਰੈਸ਼ਨ ਵਿੱਚ ਹੀ ਚਲੇ ਜਾਣ। ਅਗਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਉਹਨੂੰ ਸ਼ੇਅਰ ਜ਼ਰੂਰ ਕਰਿਓ। Thank you.